ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਗਿਆਰਾਂ ਛੇ ਦੀ ਜੈਕ ਵਾਲੀ ਟਰਾਲੀ ਪੂਰੀ ਸੋਹਣੀ ਤੇ ਬਹੁਤ ਚੰਗੀ ਟਰਾਲੀ ਆ, ਚੈਨਰਾਂ ਤੇ ਚਾਸੀ ਆ। ਵੀਡੀਓ ਦੇਖਣ ਤੋਂ ਪਹਿਲਾਂ ਜੇਕਰ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆਉਂਦੀ ਰਹੂਗੀ। ਬਾਕੀ ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਐਡ ਲਗਾਉਣਾ ਚਾਹੁੰਦੇ ਹੋ, ਕੋਈ ਸੰਦ ਵੇਚਣਾ ਚਾਹੁੰਦੇ ਹੋ, ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ ਆਪਣਾ WhatsApp number ਥੱਲੇ ਚੱਲ ਰਿਹਾ, ਉਹਦੇ ਤੇ ਭੇਜ ਸਕਦੇ ਹੋ, ਚਾਰ ਤੋਂ ਪੰਜ ਫੋਟੋਆਂ ਤੇ ਸਾਰੀ ਜਾਣਕਾਰੀ। ਤੇ ਬਾਕੀ ਟਰਾਲੀ ਬਾਰੇ ਗੱਲ ਕਰਦੇ ਹਾਂ ਜੀ। ਚੈਸੀ ਤੇ ਆ ਜਾਈਏ ਜੀ, ਅੱਠ ਤਿੰਨ ਦੀ ਚੈਸੀ ਹੈ ਜੀ, ਚੈਨਰਾਂ ਤੇ ਚੈਸੀ ਆ। ਇਹ ਚੈਨਰਾਂ ਤੇ ਨਵੇਂ ਮਾਡਲ ਦੇ ਵਿੱਚ ਬਣੀ ਆ। ਬਾਕੀ ਮੱਛੀ ਹੁੱਕ ਟਾਈਪ ਬਣੀ ਵੀ ਆ, ਟੇਪਰ ਗਾਟਾ ਇਹਦਾ, ਤੇ ਬਾਕੀ ਢਾਈ ਦੀ ਹੁੱਕ ਆ ਜੀ, ਟੇਪਰ ਗਾਟਾ ਕੀਤਾ ਹੋਇਆ ਤੇ ਢਾਈ ਇੰਚੀ ਮਸ਼ੀਨੀ ਹੁੱਕ ਆ ਜੀ, ਡਾਈ ਕੰਪਨੀ ਦੀ, ਡਾਈ ਡਾਈ ਕੰਪਨੀ ਦੀ ਮਸ਼ੀਨੀ ਹੁੱਕ ਆ। ਬਾਕੀ ਹੁਣ ਆਪਾਂ ਗੱਲ ਕਰੀਏ ਸਾਈਡ ਤੇ, ਸਾਈਡ ਤੇ ਲੱਗੀ ਹੋਈ ਹੈ ਜੀ ਬਾਰਾਂ ਗੇਜ ਟਾਟਾ ਦੀ ਚਾਦਰ ਆ ਜੀ, ਤੇ ਟਾਟਾ ਦੀ ਚਾਦਰ ਆ, ਬਾਰਾਂ ਗੇਜ ਦੀ ਲੱਗੀ ਹੋਈ ਆ, ਫੁੱਲ ਹੈਵੀ ਜੀ। ਤੇ ਬਾਕੀ ਟਰਾਲੀ ਸਾਰੀ ਹੀ ਚੰਗੀ ਆ। ਗੱਲ ਕਰੀਏ ਟਾਇਰਾਂ ਦੀ, ਹਜ਼ਾਰ ਵੀਹ ਦੇ ਬੇਦਾਗ ਟਾਇਰ, ਹਜ਼ਾਰ ਵੀਹ ਦੇ ਬੇਦਾਗ ਟਾਇਰ ਆ, ਪੱਕੇ ਟਾਇਰ ਆ ਐਮ ਆਰ ਐਫ ਦੇ, ਤੇ ਪੂਰਾ ਆਪਾਂ ਵਜਨ ਪਾ ਸਕਦੇ ਆ ਟਰਾਲੀ ਤੇ। ਤੇ ਬਾਕੀ ਗੁੱਡੀ ਵੀ ਦੇਖ ਲਓ, ਚੰਗੀ ਪਈ ਹੈ ਜੀ ਗੁੱਡੀ। ਬਾਕੀ ਹੁਣ ਆਪਾਂ ਹਿੱਸੇ ਦੀ ਗੱਲ ਕਰੀਏ, ਹਿੱਸਾ ਲੱਗਿਆ ਹੋਇਆ ਜੀ ਚਾਰ ਦਾ, ਚਾਰ ਦਾ ਬਿਲਕੁਲ ਨਵਾਂ ਹਿੱਸਾ ਲੱਗਿਆ ਹੋਇਆ, ਤੇ ਇਹ ਵੀ ਪੂਰਾ ਚੜਾਈ ਸਾਢੇ ਅਠਵੰਜਾ ਇੰਚ ਚੌੜਾ, ਤੇ ਆਪਣੇ ਗਿੱਲੇ ਵਾਹਨਾਂ ਵੂਹਨਾਂ ਦੇ ਵਿੱਚ ਟਰੈਕਟਰ ਦੀ ਲੀਹ ਦੇ ਵਿੱਚ ਟਾਇਰ ਆਉਣਗੇ, ਮੱਕੀ ਮੁੱਕੀਆਂ ਦਾ ਸੀਜ਼ਨ ਜਾਂ ਗਿੱਲੇ ਵਾਹਣ ਹੁੰਦੇ ਆ ਤੇ ਟਰੈਕਟਰ ਖੁੱਭਦਾ ਨਹੀਂ। ਬਾਕੀ ਆਪਾਂ ਵਿੱਡ ਦੀ ਗੱਲ ਕਰੀਏ, ਵਿੱਡ ਉੱਪਰ ਲੱਗਿਆ ਹੋਇਆ ਢਾਈ ਫੁੱਟ ਜੀ, ਢਾਈ ਫੁੱਟ ਸਟੀਲੀ ਜਾਲੀ ਵਾਲਾ ਵਿੱਡ। ਬਾਕੀ ਲੇਜ਼ਰ ਕਟਿੰਗ ਦੇ ਵਿੱਚ ਆਪਣਾ ਉੱਤੇ ਡਿਜ਼ਾਈਨ ਵਗੈਰਾ ਦਿੱਤਾ ਹੋਇਆ। ਹੁਣ ਆਪਾਂ ਗੱਲ ਕਰੀਏ ਡਾਲਾ ਜੀ, ਡਾਲਾ ਦੇਖ ਲਓ, ਨਵੇਂ ਮਾਡਲ ਦੇ ਵਿੱਚ ਡਾਲਾ ਜੀ, ਤੇ ਇਹ ਸਾਈਡ ਤੇ ਖੁੱਲਦਾ ਜੀ, ਨਵੇਂ ਮਾਡਲ ਦੇ ਵਿੱਚ ਸਾਈਡ ਤੇ ਖੁੱਲਦਾ। ਤੇ ਬਾਕੀ ਵਿੱਚੋਂ ਵੀ ਦੇਖ ਸਕਦੇ ਹੋ, ਦਸ ਗੇਜ ਦੀ ਚਾਦਰ ਲੱਗੀ, ਇੱਕ ਇੱਕੋ ਪੀਸ ਆ ਜੀ, ਦਸ ਗੇਜ ਦਾ ਇੱਕੋ ਪੀਸ ਆ, ਤੇ ਕੋਈ ਜੋੜ ਵਗੈਰਾ ਨਹੀਂ ਹੈਗਾ ਜੀ। ਤੇ ਬਾਕੀ ਇਹ ਵੀ ਟਾਟਾ ਕੰਪਨੀ ਦੀ ਲੱਗੀ ਹੋਈ ਆ। ਬਾਕੀ ਵਿਚਲੇ ਚੈਨਰ ਹੈਗੇ ਜੀ ਪੰਜ ਤਿੰਨ ਦੇ, ਪੰਜ ਤਿੰਨ ਦੇ ਵਿਚਲੇ ਚੈਨਰ ਆ, ਉਹ ਵੀ ਦੇਖ ਸਕਦੇ ਹੋ। ਤੇ ਬਾਕੀ ਮਾਲ ਸਾਰਾ ਹੀ ਚੰਗਾ ਲੱਗਿਆ, ਹੈਵੀ ਮਾਲ ਲੱਗਿਆ ਹੋਇਆ। ਤੇ ਜਾਲੀ ਵੇਖ ਲਓ ਜੀ, ਚਾਰ ਚਫੇਰੇ ਜਾਲੀ ਹੈ ਜੀ, ਡਾਲਾ ਵੀ ਬਿਲਕੁਲ ਵਧੀਆ ਬੰਦ ਹੁੰਦਾ, ਚਾਰ ਚਫੇਰੇ ਜਾਲੀ ਆ, ਪਿੱਛੇ ਵੀ ਜਾਲੀ, ਇਹ ਵੀ ਸਾਈਡ ਤੇ ਖੁੱਲਦੀ ਹੈ ਜੀ। ਤੇ ਹੁਣ ਆਪਾਂ ਗੱਲ ਕਰੀਏ, ਆ ਵੀ ਟਾਇਰ ਦੇਖ ਲਓ, ਇਹ ਵੀ ਐਮ ਆਰ ਐਫ ਦਾ, ਦੋਵੇਂ ਟਾਇਰ ਐਮ ਆਰ ਐਫ ਦੇ ਆ, ਚੰਗੇ ਟਾਇਰ ਆ, ਕੜੇ ਵਾਲੇ ਰਿਮ ਆ ਜੀ, ਡਬਲ ਕੜਾ ਟਰੱਕ ਵਾਲਾ, ਡਬਲ ਕੜੇ ਵਾਲੇ ਰਿਮ ਆ। ਬਾਕੀ ਵਿੱਡ ਵਗੈਰਾ ਵੀ ਪੂਰਾ ਹੈਵੀ ਬਣਿਆ ਹੈ ਜੀ, ਹੈਵੀ ਵਿੱਡ ਆ ਜੀ। ਤੇ ਬਾਕੀ ਇੱਕ ਆਟੋਮੈਟਿਕ ਲੌਕ ਲੱਗਿਆ ਹੋਇਆ ਡਾਲੇ ਤੇ, ਡਾਲਾ ਉਧਰੋਂ ਆਪਾਂ ਛੱਡ ਦਈਏ ਤੇ ਇੱਥੇ ਆ ਕੇ ਲੌਕ ਹੋ ਜਾਣਾ ਜੀ ਆਟੋਮੈਟਿਕ, ਇਹ ਵੀ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਟਰਾਲੀ ਦੇ ਨਾਲ ਟੂ ਸਟਾਕ ਜੈਕ ਮਿਲੂਗਾ ਜੀ, ਟੂ ਸਟਾਕ ਬਿਲਕੁਲ ਨਵਾਂ ਜੈਕ ਮਿਲੂਗਾ ਤੇ ਬਾਕੀ ਚੱਕਣ ਦੀ ਪੂਰੀ ਗਾਰੰਟੀ ਹੁੰਦੀ ਆ। ਤੇ ਮਕੰਦੇ ਵਾਲੇ ਖੜੀ ਆ ਜੀ ਟਰਾਲੀ, ਮਕੰਦੇ ਵਾਲੇ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਰੇਟ ਹੈਗਾ ਜੀ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ। ਬਾਕੀ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊ, ਮਾਣ ਤਾਣ ਹੋ ਜੂ। ਪੁਰਾਣੀ ਟਰਾਲੀ ਜੇ ਕਿਸੇ ਨੇ ਵਿੱਚ ਕਟਾਉਣੀ, ਉਹ ਵੀ ਕੱਟੀ ਜਾਊਗੀ। ਤੇ ਬਾਕੀ ਟਰਾਲੀ ਪੂਰੀ ਹੈਵੀ ਆ। ਮਾਲਕ ਵੀਰ ਦਾ ਨੰਬਰ ਉੱਪਰ ਚੱਲ ਰਿਹਾ, ਚੁਰਾਨਵੇਂ ਸੱਤ ਅਠਾਸੀ ਛਿਆਸੀ ਪੰਜ ਅਠੱਤੀ ਤੇ ਸੰਪਰਕ ਕਰਕੇ ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ, ਟਰਾਲੀ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।